ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੱਲ੍ਹ ਜਿਵੇਂ ਹੀ ਆਮ ਆਦਮੀ ਪਾਰਟੀ ਦੀ ਵਿਧਾਇਕਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਕਿ ਮੈਂ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਰਹੀ ਹਾਂ, ਮੈਂ ਬੇਨਤੀ ਕਰਦੀ ਹਾਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਕਿ ਮੇਰਾ ਅਸਤੀਫਾ ਜਿਹੜਾ ਹੈ ਉਹ ਸਵੀਕਾਰ ਕਰ ਲਿਆ ਜਾਵੇ, ਹੜਕੰਪ ਮਚ ਗਿਆ। ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਸੋਚਾਂ ਦੇ ਵਿੱਚ ਪੈ ਗਏ ਕਿ Anmol Gagan Mann ਨੇ ਨਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਗੱਲਬਾਤ ਕੀਤੀ, ਨਾ ਪੰਜਾਬ ਦੇ ਮੰਤਰੀਆਂ ਅਤੇ ਵਿਧਾਇਕਾਂ ਦੇ ਨਾਲ ਗੱਲ ਕੀਤੀ, ਨਾ ਉਹਨਾਂ ਨੇ ਗੱਲ ਕੀਤੀ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਨਾਲ। ਆਖਰਕਾਰ ਕਿਹੜੀ ਮਜਬੂਰੀ ਸੀ ਕਿ ਅਚਨਚੇਤ ਇੱਕਦਮ ਜਿਹੜਾ ਅਸਤੀਫਾ ਦੇਣਾ ਪੈ ਗਿਆ ਆਪਣੇ ਅਹੁਦੇ ਤੋਂ? ਹਾਲਾਂਕਿ ਛੋਟੇ ਭੈਣ ਮੰਨਦੇ ਸੀ ਆਪਣੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਚੁਟਕੀਆਂ ਮਾਰੀਆਂ ਗਈਆਂ ਬੀਬੀ ਅਨਮੋਲ ਗਗਨ ਮਾਨ ਹੋਣਾਂ ਵੱਲੋਂ ਕਿ ਪੰਜਾਂ ਮਿੰਟਾਂ ਦੇ ਵਿੱਚ ਮੈਂ ਐਮਐਸਪੀ ਜਿਹੜੀ ਦਵਾ ਦਿਆਂਗੀ ਜੇਕਰ ਸਾਡੀ ਸਰਕਾਰ ਬਣਦੀ ਹੈ। ਲੇਕਿਨ ਉਹ ਤਾਂ ਨਾ ਤਾਂ ਪੰਜਾਂ ਮਿੰਟਾਂ ਦੇ ਵਿੱਚ ਉਹ ਐਮਐਸਪੀ ਮਿਲੀ ਕਿਸਾਨਾਂ ਨੂੰ, ਨਾ ਚੁਟਕੀ ਕੰਮ ਆਈ। ਹਾਲਾਂਕਿ ਬੀਬੀ ਅਨਮੋਲ ਗਗਨ ਮਾਨ ਆਪਣੇ ਸਟਾਈਲ ਦੇ ਕਾਰਨ ਹਮੇਸ਼ਾ ਹੀ ਜਿਹੜਾ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ, ਚਾਹੇ ਉਹਨਾਂ ਦਾ ਗਾਇਕੀ ਖੇਤਰ ਹੁੰਦਾ ਸੀ ਤੇ ਚਾਹੇ ਉਹਨਾਂ ਦਾ ਸਿਆਸੀ ਕੈਰੀਅਰ ਸੀ ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਸ ਦੀ ਜਾਣਕਾਰੀ ਨਹੀਂ। ਜਿੰਨੇ ਵੀ ਲੋਕ ਨੇ, ਜਿੰਨੀ ਵੀ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਤੋਂ, ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੋਈ। ਲੇਕਿਨ ਅਨਮੋਲ ਗਗਨ ਮਾਨ ਨੇ ਮੁਲਾਕਾਤ ਕੀਤੀ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਨਾਲ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਅਨਮੋਲ ਗਗਨ ਮਾਨ ਜਦੋਂ ਐਜ਼ ਏ ਕੈਬਨਿਟ ਮੰਤਰੀ ਸੀ ਤੇ ਉਸ ਦੇ ਭਰਾਵਾਂ ਵੱਲੋਂ ਪੁੱਠੇ ਸਿੱਧੇ ਹੱਥ ਮਾਰ ਕੇ ਕਾਫੀ ਜ਼ਮੀਨ ਵੀ ਬਣਾਈ ਗਈ ਅਤੇ ਮੋਟਾ ਪੈਸਾ ਵੀ ਕਮਾਇਆ ਗਿਆ। ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਇਹ ਇਸ ਦਾ ਖੁਲਾਸਾ ਖੁਦ ਕਰਨਗੇ ਅਨਮੋਲ ਗਗਨ ਮਾਨ, ਕਿਉਂਕਿ ਉਸ ਦੇ ਕਹਿੰਦੇ ਨੇ ਕਿ ਪੁਖਤਾ ਸਬੂਤ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਕੋਲ। ਫਿਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਉਹ ਲੋਕ ਚਾਹੀਦੇ ਨੇ ਜਿਹੜੇ ਕਾਰੋਬਾਰੀ ਹੋਣ, ਜਿਹੜੇ ਵੱਡੇ ਬਿਜ਼ਨਸਮੈਨ ਹੋਣ ਤੇ ਜਿਹੜੇ ਮੋਟੀ ਫੰਡ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਦੇਣ। ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ, ਕਿਉਂਕਿ ਦਿੱਲੀ ਦਾ ਲਾਲਾ ਬਾਣੀਆ ਹੈ, ਪੈਸੇ ਦੇ ਹਿਸਾਬ ਕਿਤਾਬ ਦੇ ਵਿੱਚ ਉਹਦੇ ਨਾਲੋਂ ਬਿਹਤਰ ਕੋਈ ਭਾਰਤ ਦਾ ਸਿਆਸੀ ਲੀਡਰ ਨਹੀਂ ਜਾਣਦਾ, ਕਿਉਂਕਿ ਪੈਸੇ ਤੋਂ ਬਿਨਾਂ ਉਸ ਨੂੰ ਪਤਾ ਹੈ ਕਿ ਪਾਰਟੀ ਚੱਲਣ ਵਾਲੀ ਨਹੀਂ। ਸੋਸ਼ਲ ਮੀਡੀਆ ਜਿਵੇਂ ਹੀ Anmol Gagan Mann ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ, ਨਾਲ ਦੀ ਨਾਲ ਹੀ ਰਣਜੀਤ ਸਿੰਘ ਗਿੱਲ, ਜਿਹੜੇ ਪੰਜਾਬ ਦੇ ਇੱਕ ਬੜੇ ਵੱਡੇ ਕਾਰੋਬਾਰੀ ਨੇ ਤੇ ਜਿਹੜੇ ਖਾਸਮ ਖਾਸ ਸੀ ਕੁਝ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ, ਜਿਨ੍ਹਾਂ ਨੇ ਝਟਕਾ ਦਿੱਤਾ ਸੀ ਬਾਦਲ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ, ਹਲਕਾ ਖਰੜ ਦੇ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ ਇੰਚਾਰਜ ਸੀ। ਦੂਸਰੇ ਪਾਸੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਟਕਸਾਲੀ ਆਗੂ ਨੇ, ਉਹਨਾਂ ਦੇ ਵਿੱਚ ਤੂਤੀ ਬੋਲਦੀ ਸੀ ਰਣਜੀਤ ਸਿੰਘ ਗਿੱਲ ਦੀ। ਰਣਜੀਤ ਸਿੰਘ ਗਿੱਲ ਦਾ ਅਸਤੀਫਾ ਦੇ ਦਿੱਤੇ ਜਾਣਾ ਸ਼੍ਰੋਮਣੀ ਅਕਾਲੀ ਦਲ ਤੋਂ ਤੇ ਦੂਸਰੇ ਪਾਸੇ Anmol Gagan Mann ਦਾ, ਇਸ ਨੂੰ ਕੋਰਿਲੇਟਡ ਮੰਨਿਆ ਜਾ ਰਿਹਾ ਹੈ। ਇਸ ਦੀ ਖਬਰ ਜਿਹੜੀ ਹੈ ਪਹਿਲਾਂ ਹੀ ਲੱਗ ਚੁੱਕੀ ਸੀ Anmol Gagan Mann ਨੂੰ। ਤੇ ਦੂਸਰੇ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ Anmol Gagan Mann ਦੇ ਹਸਬੈਂਡ, ਘਰ ਵਾਲੇ, ਕਾਂਗਰਸ ਪਾਰਟੀ ਦੇ ਵੱਡੇ ਆਗੂ ਨੇ ਹਲਕਾ ਮਲੋਟ ਤੋਂ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ Anmol Gagan Mann Aam Aadmi party ਵੱਲੋਂ ਨਹੀਂ ਲੜਨਾ ਚਾਹੁੰਦੀ ਸੀ, ਉਹ ਲੜਨਾ ਚਾਹੁੰਦੀ ਹੈ ਕਾਂਗਰਸ ਪਾਰਟੀ ਵੱਲੋਂ। ਹਾਲਾਂਕਿ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਵੱਲੋਂ, ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ ਵੱਲੋਂ ਤੰਜ ਕੱਸੇ ਜਾ ਰਹੇ ਨੇ। ਉਹਨਾਂ ਕਿਹਾ ਕਿ ਜ਼ਬਰਦਸਤੀ ਕੀਤੀ ਗਈ ਹੈ, ਇਹ Anmol Gagan Mann ਨੇ ਆਪਣੀ ਮਰਜ਼ੀ ਦੇ ਨਾਲ ਅਸਤੀਫਾ ਨਹੀਂ ਦਿੱਤਾ। ਇਸ ਦੇ ਵਿੱਚ ਤਾਂ ਸਾਰੀਆਂ ਸਿਆਸੀ ਧਿਰਾਂ ਕਹਿ ਰਹੀਆਂ ਨੇ ਕਿ Anmol Gagan Mann ਨੂੰ ਦਿੱਲੀ ਦੇ ਵਿੱਚ ਬੁਲਾ ਕੇ ਜਾਂ ਤਾਂ ਸੁਪਰੀਮੋ ਨੇ ਧਮਕੀਆਂ ਦਿੱਤੀਆਂ, ਬਾਂਹ ਮਰੋੜੀ ਗਈ ਵੀ ਤੁਸੀਂ ਆਪਣੇ ਆਪ ਮੈਦਾਨ ਛੱਡ ਜਾਓ, ਨਹੀਂ ਤਾਂ ਸਾਨੂੰ ਆਉਂਦਾ ਹੈ ਕਿ ਅਸੀਂ ਕਿਵੇਂ ਅਸਤੀਫੇ ਲੈਣੇ ਨੇ, ਸਾਨੂੰ ਆਉਂਦਾ ਹੈ ਕਿ ਅਸੀਂ ਕਿਵੇਂ ਆਪਣੇ ਵਿਧਾਇਕ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਣੇ ਨੇ। ਯਾਨੀ ਕਿ Anmol Gagan Mann ਨੇ ਇਹ ਅਸਤੀਫਾ ਖੁਸ਼ੀ ਨਾਲ ਨਹੀਂ ਦਿੱਤਾ, ਕਿਉਂਕਿ ਜਿਹੜੀ ਇਸਤਰੀ ਦੇ ਵਿੱਚ, ਜਿਹੜੀ ਭੈਣ ਦੇ ਵਿੱਚ ਇੰਨਾ ਜਜ਼ਬਾ ਹੋਵੇ ਆਪਣੀ ਪਾਰਟੀ ਵਾਸਤੇ, ਜਿਸ ਨੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਦਿਨ ਪਰ ਰਾਤ ਇੱਕ ਕਰ ਦਿੱਤਾ ਹੋਵੇ, ਜਿਹੜਾ ਸਾਰੇ ਪੰਜਾਬ ਦੇ ਵਿੱਚ ਜਾ ਕੇ ਲੋਕਾਂ ਨੂੰ ਗੱਲ ਕਰਦੀ ਹੋਵੇ ਐਮਐਸਪੀ ਦੀ, ਗੱਲ ਕਰਦੀ ਹੋਵੇ ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਦੀ, ਅੱਜ ਉਸਨੇ ਇੱਕ ਮਿੰਟਾਂ ਤੇ ਸਕਿੰਟਾਂ ਵਿੱਚ ਆਪਣਾ ਅਸਤੀਫਾ ਦੇ ਦਿੱਤਾ। ਇਸ ਅਸਤੀਫੇ ਦੇ ਪਿੱਛੇ ਜਿਸ ਤਰ੍ਹਾਂ ਧੱਕਾ, ਜਿਸ ਤਰ੍ਹਾਂ ਜ਼ਬਰਦਸਤੀ ਧੱਕੇਬਾਜ਼ੀ ਹੁੰਦੀ ਰਹੀ ਹੈ ਅਰਵਿੰਦ ਕੇਜਰੀਵਾਲ ਵੱਲੋਂ, ਪ੍ਰਸ਼ਾਂਤ ਕਿਸ਼ੋਰ ਤੋਂ ਲੈ ਕੇ ਗੁਰਪ੍ਰੀਤ ਘੁੱਗੀ ਤੱਕ, ਸੁਖਪਾਲ ਸਿੰਘ ਖਹਿਰਾ ਤੱਕ ਹਵਾਲੇ ਦਿੱਤੇ ਜਾ ਰਹੇ ਨੇ ਕਿ Anmol Gagan Mann ਦੀ ਕੋਈ ਨਾ ਕੋਈ ਕੋਈ ਨਾ ਕੋਈ ਉਸਦਾ ਰਾਜ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਕੋਲ ਸੀ, ਇਸ ਕਰਕੇ ਮਜਬੂਰਨ ਉਸ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪਿਆ। ਧੰਨਵਾਦ।